ਪੰਜਾਬ ਪੁਲਿਸ ਦਾ ਵਿਵਾਦਤ ਤੇ ਬਰਖਾਸਤ DSP Gursher Sandhu, ਜਿਸ ਦੀ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ। ਇੱਕ ਵੱਡਾ ਝਟਕਾ DSP Gursher Sandhu ਨੂੰ ਲੱਗਿਆ। ਹਾਲਾਂਕਿ ਉਸਨੇ ਆਪਣੀ ਪਟੀਸ਼ਨ ਦੇ ਵਿੱਚ ਇਹ ਵੀ ਲਿਖਿਆ ਕਿ ਮੈਨੂੰ ਤਾਂ ਬਲੀ ਦਾ ਬੱਕਰਾ ਬਣਾਇਆ ਗਿਆ। ਲਾਰੈਂਸ ਬਿਸ਼ਨੋਈ ਇੰਟਰਵਿਊ ਕੇਸ ਦੇ ਵਿੱਚ ਉਸ ਦੀ ਕੁਰਸੀ ਜਾਂਦੀ ਰਹੀ। ਇਸ ਮਾਮਲੇ ਦੇ ਵਿੱਚ ਪਹਿਲਾਂ ਇਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਸੀ ਕਿ ਉਸ ਨੂੰ ਫਰਾਰ ਜਿਹੜਾ ਉਹ ਹੋ ਜਾਂਦਾ ਜਾਂ ਉਸ ਨੂੰ ਫਰਾਰ ਕਰਵਾ ਦਿੱਤਾ ਗਿਆ, ਇਹ ਵੀ ਗੱਲਾਂ ਸਾਹਮਣੇ ਆਈਆਂ। ਹਾਲਾਂਕਿ ਸਰਕਾਰ ਨੇ ਦਾਅਵਾ ਕੀਤਾ ਕਿ ਪਹਿਲਾਂ ਹੀ ਬੇਸ਼ੱਕ ਉਸ ਦੇ ਖਿਲਾਫ ਐਫ ਆਈ ਆਰ ਨਹੀਂ ਦਰਜ ਕੀਤੀ ਗਈ, ਜਦੋਂ ਸਸਪੈਂਡ ਕਰ ਦਿੱਤੇ ਗਏ ਸੀ ਅਧਿਕਾਰੀ ਪੰਜਾਬ ਪੁਲਿਸ ਦੇ ਇੰਟਰਵਿਊ ਕੇਸ ਮਾਮਲੇ ਦੇ ਵਿੱਚ, ਉਦੋਂ ਹੀ ਉਸ ਦੇ ਖਿਲਾਫ ਜਿਹੜਾ ਲੁੱਕ ਆਊਟ ਨੋਟਿਸ ਆ ਜਿਹੜਾ ਜਾਰੀ ਕਰ ਦਿੱਤਾ ਗਿਆ ਸੀ, ਇਹ ਦਾਅਵਾ ਜ਼ਰੂਰ ਕੀਤਾ ਗਿਆ। ਹੁਣ DSP Gursher Sandhu ਨੂੰ ਇੱਕ ਵੱਡਾ ਝਟਕਾ ਮਿਲਿਆ, ਜਿਸ ਦੇ ਵਿੱਚ ਭ੍ਰਿਸ਼ਟਾਚਾਰ ਨਾਲ ਜੁੜੇ ਇੱਕ ਕੇਸ ਦੇ ਵਿੱਚ ਸੁਣਵਾਈ ਹੋਣੀ ਸੀ ਤੇ ਉਸ ਦੀ ਜਿਹੜੀ ਪਟੀਸ਼ਨ ਹੈ ਖਾਰਜ ਕਰ ਦਿੱਤੀ ਗਈ ਹੈ। ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦਾ ਚਰਚਾ ਖੂਬ ਹੋਇਆ ਸੀ, ਕਿਉਂਕਿ ਉਸ ਦੇ ਵਿੱਚ ਉਸਨੇ ਕੁਝ ਅਜਿਹੀਆਂ ਗੱਲਾਂ ਕੀਤੀਆਂ ਜਿਹੜੀਆਂ ਕਾਨੂੰਨ ਵਿਵਸਥਾ ਨੂੰ ਹੋਰ ਵਿਗਾੜ ਸਕਦੀਆਂ ਨੇ, ਜਿਸ ਦੇ ਕਰਕੇ ਵਿਰੋਧੀ ਧਿਰਾਂ ਨੇ ਵੀ ਇਸ ਨੂੰ ਖੂਬ ਮੁੱਦਾ ਬਣਾਇਆ ਔਰ ਪੰਜਾਬ ਦੇ ਲੋਕਾਂ ਨੇ ਵੀ ਇਸ ਦੇ ਉੱਤੇ ਸਖਤ ਇਤਰਾਜ਼ ਜਤਾਇਆ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕੋਈ ਨਾਮੀ ਗੈਂਗਸਟਰ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਇੰਟਰਵਿਊ ਕਰ ਜਾਵੇ ਔਰ ਉਸ ਨੂੰ ਕਰਵਾਇਆ ਕਿਸ ਨੇ ਹੈ। ਪਹਿਲਾਂ ਤਾਂ ਪੰਜਾਬ ਪੁਲਿਸ ਨੇ ਜਿਹੜਾ ਕੀ ਆ ਪਰਦਾ ਪਾਈ ਰੱਖਿਆ, ਇਸ ਨੂੰ ਲਮਕਾਈ ਰੱਖਿਆ, ਬਾਅਦ ਵਿੱਚ ਇਸ ਮਾਮਲੇ ਦੇ ਵਿੱਚ ਫਿਰ ਜਾ ਕੇ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਦੀ ਹੈ, ਜਿਸ ਦੇ ਵਿੱਚ ਜਿਹੜੇ ਵਿਸ਼ੇਸ਼ ਡੀਜੀਪੀ ਸਨ ਮਨੁੱਖੀ ਅਧਿਕਾਰਾਂ ਦੇ ਪ੍ਰਬੋਧ ਕੁਮਾਰ, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਜਿਸ ਵਿੱਚ ਪਤਾ ਲੱਗਿਆ ਕਿ ਜਿਹੜਾ DSP Gursher Sandhu ਹੈ ਵੀ ਮੁੱਖ ਸਾਜ਼ਿਸ਼ਕਰਤਾ ਉਸ ਮਾਮਲੇ ਦੇ ਵਿੱਚ। ਹਾਲਾਂਕਿ ਪਟੀਸ਼ਨ ਦੇ ਵਿੱਚ ਜ਼ਰੂਰ ਗੁਰਸ਼ੇਰ ਸੰਧੂ ਨੇ ਆਪਣੇ ਆਪ ਨੂੰ ਲਿਖਿਆ ਕਿ ਮੈਨੂੰ ਤੇ ਬਲੀ ਦਾ ਬੱਕਰਾ ਬਣਾਇਆ ਗਿਆ। ਹੁਣ ਇਸ ਦੇ ਵਿੱਚ ਜਿਹੜੀਆਂ ਦੋ ਦਲੀਲਾਂ ਦਿੱਤੀਆਂ ਗਈਆਂ ਨੇ, ਉਹ ਦੋ ਦਲੀਲਾਂ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਮੋਹਾਲੀ ਦੇ ਸਟੇਟ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਉਸ ਦੇ ਖਿਲਾਫ ਜਿਹੜਾ ਦਰਜ ਐਫ ਆਈ ਆਰ ਹੈ ਉਹ ਗਲਤ ਹੈ। ਬਲਜਿੰਦਰ ਸਿੰਘ ਉਰਫ ਟਾਲਾ ਦੀ ਸ਼ਿਕਾਇਤ ਦੀ ਜਾਂਚ ਮੋਹਾਲੀ ਦੇ ਤਤਕਾਲੀ ਐਸਐਸਪੀ ਸੰਦੀਪ ਗਰਗ ਨੇ ਕੀਤੀ ਸੀ ਔਰ ਇਸ ਦੇ ਬਾਅਦ ਇਹ ਵੀ ਕਿਹਾ ਗਿਆ ਕਿ ਸ਼ਿਕਾਇਤ ਨੂੰ ਝੂਠਾ ਪਾਇਆ ਗਿਆ ਸੀ। ਹਾਲਾਂਕਿ ਬਾਅਦ ਵਿੱਚ ਐਫ ਆਈ ਆਰ ਰੋਪੜ ਦੇ ਐਸਪੀ ਦੁਆਰਾ ਕੀਤੀ ਗਈ ਜਾਂਚ ਦੇ ਆਧਾਰ ਦੇ ਉੱਤੇ ਕੀਤੀ ਗਈ ਹੈ, ਜੋ ਕਿ ਐਸਐਸਪੀ ਗਰਗ ਦੇ ਜੂਨੀਅਰ ਅਧਿਕਾਰੀ ਨੇ ਅਰਜ਼ੀ ਦੇ ਵਿੱਚ ਦੂਸਰੀ ਦਲੀਲ ਇਹ ਵੀ ਦਿੱਤੀ ਗਈ ਹੈ ਕਿ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਵਿਵਾਦ ਦੇ ਵਿੱਚ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਹੁਣ ਇਹ ਜਿਹੜੀ ਪਟੀਸ਼ਨ ਪੈਂਦੀ ਹੈ, ਪਰ ਇਹ ਖਾਰਜ ਜਿਹੜੀ ਆ ਉਹ ਕਰ ਦਿੱਤੀ ਗਈ ਹੈ ਔਰ DSP Gursher Sandhu ਨੂੰ ਵੱਡਾ ਝਟਕਾ ਦਿਖਾਈ ਦਿੱਤਾ ਹੈ। ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਬੇਸ਼ੱਕ ਉਸਨੇ ਦੋ ਦਲੀਲਾਂ ਦੇ ਦਿੱਤੀਆਂ ਕਿ ਉਸ ਵੇਲੇ ਦੇ ਐਸਐਸਪੀ ਨੇ ਜਾਂਚ ਪੜਤਾਲ ਕਰ ਲਈ ਸੀ, ਕੋਈ ਵੀ ਜਿਹੜਾ ਦੋਸ਼ ਨੇ ਉਹ ਬੇਬੁਨਿਆਦ ਪਾਏ ਗਏ ਸੀ। ਫਿਰ ਇੱਕ ਰੋਪੜ ਦੇ ਐਸਪੀ ਰੈਂਕ ਦੇ ਅਧਿਕਾਰੀ ਨੇ ਜਾਂਚ ਕੀਤੀ, ਜੋ ਕਿ ਐਸਐਸਪੀ ਦੇ ਜੂਨੀਅਰ ਹੁੰਦੇ ਨੇ, ਸਾਰੇ ਜਾਣਦੇ ਨੇ। ਪਰ ਕੀ ਉਸ ਵਕਤ ਫਿਰ ਡਾਕਟਰ ਸੰਦੀਪ ਗਰਗ, ਜਿਨ੍ਹਾਂ ਨੇ ਉਹਨਾਂ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ, ਜਿਹੜਾ ਕਿ ਬਾਅਦ ਵਿੱਚ ਪੰਜਾਬ ਪੁਲਿਸ ਨੇ ਖੁਦ ਫਿਰ ਇਸ ਦੀ ਜਾਂਚ ਕਰਾਈ ਔਰ ਉਹ ਦੋਸ਼ ਸਹੀ ਸਾਬਤ ਹੋਏ। ਇਸ ਦਾ ਮਤਲਬ ਕਿ ਡਾਕਟਰ ਸੰਦੀਪ ਗਰਗ ਦੀ ਗੁਰਸ਼ੇਰ ਸੰਧੂ ਦੇ ਉੱਤੇ ਮਿਹਰਬਾਨੀ ਸੀ, ਕਿਸੇ ਤਰ੍ਹਾਂ ਦੀ ਕੋਈ ਮਿਲੀ ਭੁਗਤ ਸੀ? ਇਸ ਦੀ ਫਿਰ ਜਾਂਚ ਕੌਣ ਕਰੇਗਾ? ਸਵਾਲ ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਖੜਾ ਹੁੰਦਾ ਹੈ।
ਹਾਲਾਂਕਿ ਗੁਰਸ਼ੇਰ ਸੰਧੂ ਨੇ ਖੁਦ ਇਹ ਦਲੀਲ ਦਿੱਤੀ ਹੈ ਕਿ ਡਾਕਟਰ ਸੰਦੀਪ ਗਰਗ, ਜਿਹੜੇ ਤਤਕਾਲੀ ਐਸਐਸਪੀ ਸੀ ਮੋਹਾਲੀ ਦੇ, ਉਹਨਾਂ ਨੇ ਜਾਂਚ ਪੜਤਾਲ ਕਰ ਲਈ ਸੀ ਆਪਣੇ ਪੱਧਰ ਤੇ, ਉਸ ਜਾਂਚ ਵਿੱਚ ਉਹ ਸੱਚੇ ਸੀ ਔਰ ਦੋਸ਼ ਝੂਠੇ ਸੀ। ਪਰ ਬਾਅਦ ਵਿੱਚ ਫਿਰ ਪੰਜਾਬ ਪੁਲਿਸ ਦੇ ਅਧਿਕਾਰੀ, ਹੁਣ ਸੱਚ ਕਿਸ ਨੂੰ ਮੰਨਿਆ ਜਾਵੇ, ਜਿਹੜੀ ਬਾਅਦ ਵਿੱਚ ਜਾਂਚ ਪੜਤਾਲ ਹੋਈ ਜਾਂ ਡਾਕਟਰ ਸੰਦੀਪ ਗਰਗ ਦੀ ਤਤਕਾਲੀ ਐਸਐਸਪੀ ਦੀ ਜਾਂਚ ਪੜਤਾਲ ਸਹੀ? ਇਹ ਆਪਣੇ ਆਪ ਦੇ ਵਿੱਚ ਜਿਹੜੀਆਂ ਕੰਟਰਾਡਿਕਸ਼ਨ ਨੇ, ਆਪਾ ਵਿਰੋਧੀ ਸਟੇਟਮੈਂਟ ਨੇ, ਗੱਲਾਂ ਨੇ, ਹੁਣ ਇਸ ਦੇ ਵਿੱਚ ਬੁਰੀ ਤਰ੍ਹਾਂ ਫਸ ਚੁੱਕਾ DSP Gursher Sandhu, ਜਿਹੜਾ ਕਿ ਬਰਖਾਸਤ ਵੀ ਪਹਿਲਾਂ ਹੋ ਚੁੱਕਾ ਹੈ ਤੇ ਹੁਣ ਉਸ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਵੀ ਜਦੋਂ ਜ਼ਮਾਨਤ ਅਰਜ਼ੀ ਲੈ ਕੇ ਗਿਆ, ਅਰਜ਼ੀ ਨੂੰ ਖਾਰਜ ਕਰ ਦਿੱਤਾ ਹੈ। ਲੰਮੀ ਚੌੜੀ ਜਿਹੜੀ ਹੈ ਉਹ ਇਸ ਮਸਲੇ ਦੇ ਵਿੱਚ ਇੱਕ ਗੱਲਬਾਤ, ਇੱਕ ਚਰਚਾ ਬਣੀ ਰਹੀ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ 'ਚ ਖਾਸ ਕਰਕੇ ਇਹ ਕਿਹਾ ਜਾਂਦਾ ਰਿਹਾ ਕਿ ਇੰਟਰਵਿਊ ਪਹਿਲਾਂ ਤੇ ਪੰਜਾਬ ਦੇ ਵਿੱਚ ਹੋਈ ਨਹੀਂ ਹੈ, ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਖੁਦ ਕਹਿੰਦੇ ਨੇ। ਬਾਅਦ ਵਿੱਚ ਜਦੋਂ ਪੜਤਾਲ 'ਚ ਸਾਰੇ ਤੱਥ ਸਾਹਮਣੇ ਆ ਗਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ, ਸੱਚ ਦਾ ਨਿਤਾਰਾ ਹੋ ਗਿਆ, ਤੇ ਫਿਰ ਉਹੀ ਡੀਜੀਪੀ ਇਹ ਕਹਿਣ ਲਈ ਮਜਬੂਰ ਹੋਏ ਕਿ ਗੁਰਸ਼ੇਰ ਸੰਧੂ ਵਰਗੇ ਅਫਸਰ ਖਾਕੀ ਦੇ ਉੱਤੇ ਦਾਗ ਲਵਾਉਂਦੇ ਨੇ ਤੇ ਇਹਨਾਂ ਨੇ ਖਾਕੀ ਨੂੰ ਬਦਨਾਮ ਕੀਤਾ ਹੈ। ਹਾਲਾਂਕਿ ਗੁਰਸ਼ੇਰ ਸੰਧੂ ਬਿਲਕੁਲ ਇਸ ਦੇ ਉਲਟ, ਆਪਣੇ ਡੀਜੀਪੀ ਦੇ ਵੀ ਉਲਟ ਕਹਿ ਰਿਹਾ ਕਿ ਮੈਨੂੰ ਤੇ ਬਲੀ ਦਾ ਬੱਕਰਾ ਬਣਾਇਆ ਗਿਆ। ਇੰਨੀ ਗੱਲ ਦੱਸਣ ਦੇ ਨਾਲ ਗੱਲ ਨਹੀਂ ਬਣਨੀ। ਜੇਕਰ ਗੁਰਸ਼ੇਰ ਸੰਧੂ ਵਾਕਈ ਆਪਣੇ ਆਪ ਨੂੰ ਇਹ ਦਾਅਵਾ ਕਰਦਾ ਹੈ ਕਿ ਮੈਨੂੰ ਤੇ ਬਲੀ ਦਾ ਬੱਕਰਾ ਬਣਾਇਆ ਗਿਆ, ਤੇ ਫਿਰ ਉਸ ਨੂੰ ਸਾਰੇ ਉਹ ਨਾਮ ਜਨਤਕ ਕਰ ਦੇਣੇ ਚਾਹੀਦੇ ਨੇ, ਕਿਉਂਕਿ ਡਿਊਟੀ ਦੇ ਉੱਤੇ ਤੈਨਾਤ ਕੌਣ ਸੀ ਉਸ ਵਕਤ? ਗੁਰਸ਼ੇਰ ਸੰਧੂ ਤੇ ਹੋਰ ਅਧਿਕਾਰੀ। ਤਾਂ ਫਿਰ ਗੁਰਸ਼ੇਰ ਸੰਧੂ ਨੂੰ ਆਪਣੀ ਪਟੀਸ਼ਨ ਦੇ ਵਿੱਚ ਜਾਂ ਜਨਤਕ ਤੌਰ ਦੇ ਉੱਤੇ ਮੀਡੀਆ ਵਿੱਚ ਆ ਕੇ ਘੱਟੋ ਘੱਟ ਇਹ ਜ਼ਰੂਰ ਗੱਲਾਂ ਦੱਸ ਦੇਣੀਆਂ ਚਾਹੀਦੀਆਂ ਨੇ ਪੰਜਾਬ ਦੇ ਲੋਕਾਂ ਨੂੰ ਕਿ ਫਿਰ ਉਸ ਇੰਟਰਵਿਊ 'ਚ ਜੇਕਰ ਉਸ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ ਤੇ ਅਸਲ ਦੇ ਵਿੱਚ ਦੋਸ਼ੀ ਕੌਣ ਹੈ, ਸਟੂਡੀਓ ਤਿਆਰ ਕਰਵਾ ਕੇ ਉਸ ਲਾਰੈਂਸ ਬਿਸ਼ਨੋਈ ਨੂੰ ਕਿਸ ਨੇ ਦਿੱਤਾ। ਉਹ ਸਾਰੀਆਂ ਗੱਲਾਂ ਫਿਰ ਗੁਰਸ਼ੇਰ ਸੰਧੂ ਨੂੰ ਵੀ ਪਰਦੇ ਚੁੱਕਣੇ ਚਾਹੀਦੇ ਨੇ, ਜੇਕਰ ਵਾਕਈ ਉਹ ਆਪਣੇ ਆਪ ਨੂੰ ਕਹਿ ਰਿਹਾ ਕਿ ਉਸ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਆਖਰਕਾਰ ਕੋਈ ਤਾਂ ਫਿਰ ਅਧਿਕਾਰੀ ਹੋਵੇਗਾ ਜਿਸ ਨੇ ਉਸ ਦੇ ਵਿੱਚ ਇੰਟਰਵਿਊ ਕਰਾਉਣ ਵਿੱਚ ਸਹਿਯੋਗ ਦਿੱਤਾ, ਸੀਆਈਏ ਖਰੜ ਦੇ ਕੰਪਲੈਕਸ ਨੂੰ, ਥਾਣੇ ਨੂੰ ਸਟੂਡੀਓ ਦਾ ਰੂਪ ਤਿਆਰ ਕਰ ਦਿੱਤਾ। ਹੋਰ ਕਿਹੜੇ-ਕਿਹੜੇ ਅਧਿਕਾਰੀ ਮਿਲੇ ਹੋਏ ਨੇ? ਜਾਂ ਤਾਂ ਇਸ ਦੇ ਵਿੱਚ ਵੱਡੇ ਵੱਡੇ ਆਈਪੀਐਸ ਅਧਿਕਾਰੀ ਨੇ ਜਾਂ ਫਿਰ ਛੋਟੇ-ਮੋਟੇ ਅਧਿਕਾਰੀਆਂ ਦੇ ਉੱਤੇ ਸਭ ਕੁਝ ਝਾੜ ਦਿੱਤਾ ਗਿਆ। ਇਹ ਹੁਣ ਗੁਰਸ਼ੇਰ ਸੰਧੂ ਦੀ ਤਾਂ ਸ਼ਾਮਤ ਇਸ ਮਸਲੇ ਦੇ ਵਿੱਚ ਆਈ ਆਈ ਹੈ, ਪਰ ਜੇਕਰ ਗੁਰਸ਼ੇਰ ਸੰਧੂ ਦੀ ਇਹ ਦਲੀਲ ਦੇ ਵਿੱਚ ਵਾਕਈ ਦਮ ਹੈ ਕਿ ਉਹ ਬਲੀ ਦਾ ਬੱਕਰਾ ਬਣਿਆ, ਤਾਂ ਉਸ ਨੂੰ ਘੱਟੋ ਘੱਟ ਅਦਾਲਤ ਵਿੱਚ ਤਾਂ ਉਸਨੇ ਦੱਸ ਦਿੱਤਾ, ਮੀਡੀਆ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਨੂੰ ਸੰਬੋਧਨ ਹੁੰਦਿਆਂ ਹੋਇਆਂ ਵੀ ਦੱਸ ਦੇਣਾ ਚਾਹੀਦਾ ਹੈ ਕਿ ਉਸ ਦੇ ਵਿੱਚ ਜੇਕਰ ਉਹ ਬੇਕਸੂਰ ਹੈ ਤੇ ਫਿਰ ਕਸੂਰਵਾਰ ਕੌਣ ਹੈ। ਇਸ ਦਾ ਹੁਣ ਫਿਰ ਪਤਾ ਕਿਵੇਂ ਲੱਗੇਗਾ? ਔਰ ਜੋ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਹੁਣ ਤੱਕ ਜਾਂਚ ਪੜਤਾਲ ਕੀਤੀ ਔਰ ਅਦਾਲਤ ਦੇ ਵਿੱਚ ਕੇਸ ਚੱਲਿਆ, ਉਸ ਦੇ ਵਿੱਚ ਤਾਂ ਹੁਣ ਤੱਕ DSP Gursher Sandhu ਹੀ ਕਸੂਰਵਾਰ ਤੇ ਜ਼ਿੰਮੇਵਾਰ ਪਾਇਆ ਗਿਆ। ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਇਸ ਕੇਸ ਦੇ ਨਾਲ ਸੰਬੰਧਿਤ ਸਾਂਝੇ ਕਰ ਸਕਦੇ ਹੋ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।